ਮਹਾਰਾਜ ਰਵਿਦਾਸ ਜੀ ਜਦੋਂ ਪ੍ਰਕਾਸ਼ ਧਾਰਿਆ, ਸਾਡੇ ਵਰਗੇ ਲੋਕਾਂ ਨੂੰ ਉੱਚੇ ਚੁੱਕਣਾ ਹੈ, ਸਾਡੇ ਵਰਗਿਆਂ ਦੇ ਕਿਰਦਾਰ ਉੱਚੇ ਚੁੱਕਣੇ ਨੇ, ਸਾਡੇ ਵਰਗਿਆਂ ਨੂੰ ਮਾਣ ਦੇਣਾ ਮਹਾਰਾਜ ਨੇ। ਇਹ ਇਸ ਕਰਕੇ ਮਹਾਰਾਜ ਇਸ ਧਰਤੀ ਤੇ ਆਏ ਤੇ ਐਡਾ ਦਿਆਲੂ ਸੁਭਾਅ, ਜਦੋਂ ਕਹਿੰਦੇ ਮਹਾਰਾਜ ਦੇ ਕੋਲ ਕਿਸੇ ਨੇ ਜੋੜਾ ਗੰਢਾਉਣ ਆਉਣਾ, ਐਡਾ ਦਿਆਲਤਾ ਵਾਲਾ ਸੁਭਾਅ। ਰੱਬ ਦੇ ਪਿਆਰੇ ਮਹਾਂਪੁਰਸ਼ ਦਿਆਲੂ ਹੁੰਦੇ ਨੇ। ਜਦੋਂ ਜੋੜਾ ਗੰਢਾਉਣ ਆਉਣਾ, ਐਂ ਚੁੱਪ ਚਪੀਤੇ ਜੋੜਾ ਗੰਢ ਦੇਣਾ, ਜੋੜਾ ਗੰਢਾ ਕੇ ਐਂ ਲੰਘ ਜਾਣਾ। ਜੇ ਤਾਂ ਕੋਈ ਤਲੀ ਤੇ ਰੁਪਈਆ ਰੱਖ ਗਿਆ ਤਾਂ ਚੁੱਪ ਕਰਕੇ ਲੈ ਲੈਣਾ, ਨਹੀਂ ਤਾਂ ਮੰਗਣਾ ਨਹੀਂ। ਇਹ ਸੁਭਾਅ। ਇੱਥੋਂ ਤੱਕ ਜੋੜਾ ਗੰਢ ਕੇ ਜੋੜਾ ਗੰਢ ਕੇ ਮਾਇਆ ਲੈਣੀ ਦੂਰ ਦੀ ਗੱਲ, ਜੇ ਕੋਈ ਜੁੱਤੀ ਵੀ ਲੈ ਗਿਆ ਉਹਨੂੰ ਵੀ ਇਹ ਨਹੀਂ ਕਹਿਣਾ ਵੀ ਮਾਇਆ ਦੇ ਜਾ। ਜੇ ਲੈ ਗਿਆ ਹੱਥ ਅੱਡ ਕੇ ਨਹੀਂ ਮੰਗਣਾ। ਕਹਿੰਦੇ ਇੱਕ ਦਿਨ ਪਿਤਾ ਜੀ ਆਖਣ ਲੱਗੇ ਰਵਿਦਾਸ ਜੀ ਮਹਾਰਾਜ ਨੂੰ, ਉਹ ਕਹਿੰਦੇ ਗੱਲ ਸੁਣ ਪੁੱਤ, ਇਹ ਕੰਮ ਕਿੰਨਾ ਕੁ ਚਿਰ ਚੱਲੂ? ਜੇ ਤੁਹਾਡੇ ਕੋਲ ਕੋਈ ਜੋੜੇ ਗੰਢਾਉਣ ਆਉਂਦਾ ਹੈ, ਤੁਸੀਂ ਜੋੜੇ ਗੰਢਣ ਦੀ ਮਾਇਆ ਨਹੀਂ ਲੈਂਦੇ। ਜੇ ਜੋੜੇ ਗੰਢਾਉਣ ਆਉਂਦਾ ਹੈ, ਜੋੜੇ ਗੰਢਣ ਦੀ ਮਾਇਆ ਨਹੀਂ। ਜੇ ਤੁਹਾਡੇ ਕੋਲ ਕੋਈ ਜੁੱਤੀ ਜੋੜਾ ਲੈ ਗਿਆ ਖਰੀਦ ਕੇ, ਤੁਸੀਂ ਉਹਦੀ ਮਾਇਆ ਨਹੀਂ ਮੰਗਦੇ। ਤੁਸੀਂ ਤਾਂ ਐਂ ਫ੍ਰੀ ਲਟਾਈ ਜਾਂਦੇ ਹੋ, ਕਿੰਨਾ ਕੁ ਚਿਰ ਚੱਲੇਗਾ ਇਹ? ਕਿੰਨਾ ਕੁ ਚਿਰ ਤੁਸੀਂ ਇਹ ਮਾਇਆ ਕਿੰਨਾ ਕੁ ਚਿਰ ਐਂ ਕਿੰਨਾ ਕੁ ਚਿਰ ਜੋੜੇ ਫ੍ਰੀ ਦਿੰਦੇ ਰਹੋਗੇ? ਸੁਣਿਓ, ਮਹਾਰਾਜ ਰਵਿਦਾਸ ਜੀ ਕਹਿੰਦੇ ਪਿਤਾ ਜੀ ਹੁਕਮ ਕਰੋ, ਕੀ ਚਾਹੁੰਦੇ ਹੋ? ਕਹਿੰਦੇ ਐਂ ਕਰੋ, ਆਪਣੀ ਸ਼ਾਹੀ ਠਾਠ ਇੱਕ ਰਸਤਾ ਜਾਂਦਾ ਸੀ, ਸ਼ਾਹੀ ਰੋਡ ਤੇ ਇੱਕ ਆਪਣੀ ਛੱਪਰੀ ਪਾ ਲਓ, ਕੁਟੀਆ ਬਣਾ ਲਓ। ਕਹਿੰਦੇ ਉਸ ਕੁਟੀਆ ਵਿੱਚ ਤੁਹਾਨੂੰ ਇੱਕ ਵਾਰੀ ਕੰਮ ਖੋਲ ਦਿੰਨੇ ਆ ਜੋੜਿਆਂ ਦਾ, ਭਾਵੇਂ ਤਿੰਨ ਕਰੋ ਪੰਜ ਕਰੋ, ਸਾਰੇ ਲਟਾ ਦਿਓ, ਭਾਵੇਂ ਮਾਇਆ ਲਓ ਭਾਵੇਂ ਨਾ ਲਓ, ਤੁਹਾਨੂੰ ਕੋਈ ਕੁਝ ਕਹੇਗਾ ਨਹੀਂ। ਆਪਣਾ ਤੁਹਾਡੇ ਤੇ ਜ਼ਿੰਮੇਵਾਰੀ ਪਏ। ਸਤ ਬਚਨ ਜੀ। ਇੱਕ ਸ਼ਾਹੀ ਰੋਡ ਤੇ ਛੱਪਰੀ ਪਾ ਲਈ ਮਹਾਰਾਜ ਨੇ। ਜਦੋਂ ਕੁਟੀਆ ਪਾਈ ਨਾ, ਦੌਰੀ ਰੱਖ ਲਈ, ਚਮੜਾ ਰੱਖ ਲਿਆ, ਲੋਕੀ ਆਉਂਦੇ ਨੇ ਜੋੜੇ ਗੰਢਾਉਂਦੇ ਨੇ, ਜਿਹੜਾ ਆਉਂਦਾ ਹੈ ਜੋੜੇ ਗੰਢਾ ਕੇ ਚਲਿਆ ਜਾਂਦਾ ਹੈ। ਸਾਧ ਸੰਗਤ ਜੀ ਇਹ ਚੇਤੇ ਰੱਖਿਓ, ਮਹਾਰਾਜ ਰਵਿਦਾਸ ਜੀਆਂ ਦਾ ਕੰਮ ਜੋੜੇ ਗੰਢਣਾ ਨਹੀਂ ਸੀ। ਉਹ ਜੋੜੇ ਗੰਢਣ ਥੋੜਾ ਆਏ ਸੀ, ਇਹ ਤਾਂ ਸਾਡੇ ਵਰਗੇ ਮੂਰਖਾਂ ਨੂੰ ਸਮਝਾਉਣਾ ਸੀ। ਕੋਈ ਕੰਮ ਨਾ ਮਾੜਾ ਹੁੰਦਾ ਹੈ ਤੇ ਨਾ ਨੀਵਾਂ ਹੁੰਦਾ ਹੈ। ਐਡਾ ਵੱਡਾ ਮਹਾਪੁਰਸ਼ ਜਿਹਨੂੰ ਨਿਰੰਕਾਰ ਅਕਾਲ ਪੁਰਖ ਨੇ ਨਵਾਜ ਕੇ ਭੇਜਿਆ ਹੋਵੇ, ਉਹ ਜੋੜੇ ਗੰਢਣ ਦਾ ਹੁੰਦਾ ਕੀ ਕੰਮ? ਰੱਬ ਦਾ ਵਜ਼ੀਰ ਕਦੇ ਜੁੱਤੀਆਂ 'ਚ ਬੈਠੂ ਹੋਵੇ? ਰੱਬ ਦਾ ਵਜ਼ੀਰ ਜੋੜੇ ਗੰਢੇ, ਇਹ ਨਹੀਂ ਹੋ ਸਕਦਾ। ਮਹਾਰਾਜ ਰਵਿਦਾਸ ਜੀਆਂ ਨੇ ਜੋੜੇ ਗੰਢਣ ਦਾ ਸਾਡੇ ਵਰਗੇ ਮੂਰਖਾਂ ਨੂੰ ਸਮਝਾਉਣ ਦਾ ਇੱਕ ਬਹਾਨਾ ਸੀ, ਉਹਨਾਂ ਦਾ ਕੋਈ ਕੰਮ ਨਹੀਂ ਸੀ ਜੋੜੇ ਗੰਢਣ ਦਾ। ਸਾਧ ਸੰਗਤ, ਜਦੋਂ ਕਹਿੰਦੇ ਜੋੜੇ ਗੰਢਾਉਣ ਕਿਸੇ ਨੇ ਆਉਣਾ ਨਾ, ਨਾਲੇ ਤਾਂ ਜੋੜਾ ਗੰਢਣਾ, ਨਾਲੇ ਕਹਿਣਾ ਭਾਈ ਗੁਰਮੁਖਾ ਬਹਿ ਜਾ। ਐਡੇ ਪਿਆਰ ਨਾਲ, ਐਨੇ ਪ੍ਰੇਮ ਨਾਲ, ਨਾਲੇ ਬਚਨ ਬੋਲਣੇ ਮੁਖ ਤੋਂ, ਭਾਈ ਉਹ ਰੱਬ ਦਾ ਨਾਮ ਜਪਿਆ ਕਰੋ, ਬੰਦਗੀ ਕਰਿਆ ਕਰੋ, ਸਿਮਰਨ ਕਰਿਆ ਕਰੋ। ਸਾਧ ਸੰਗਤ ਜੀ, ਜਿੰਨੇ ਜੋੜਾ ਗੰਢਾਉਣ ਆਉਣਾ, ਕਹਿੰਦੇ ਐਸੀ ਜੋੜੇ ਨੂੰ ਗੰਢ ਦੇਣੀ, ਬੋਲਦਿਆਂ ਬੋਲਦਿਆਂ ਅਗਲੇ ਦੇ ਦਿਲ ਵਿੱਚ ਇੰਨਾ ਉਤਰ ਜਾਣਾ। ਜਦੋਂ ਲੋਕੀ ਜੋੜੇ ਗੰਢਾ ਕੇ ਮਹਾਰਾਜ ਦੀ ਛੱਪਰੀ ਚੋਂ ਬਾਹਰ ਜਾਂਦੇ ਸੀ, ਆਉਂਦੇ ਤਾਂ ਕਹਿੰਦੇ ਸੀ ਵੀ ਜੋੜਾ ਗੰਢਾਉਣ ਜਾਣਾ ਹੈ, ਜਦੋਂ ਜਾਂਦੇ ਸੀ ਇੱਕੋ ਗੱਲ ਕਹਿੰਦੇ ਸੀ, ਧੰਨ ਰਵਿਦਾਸ, ਧੰਨ ਰਵਿਦਾਸ, ਧੰਨ ਰਵਿਦਾਸ, ਆਈਂ ਬੋਲਦੇ ਸੀ। ਜੁੱਤੀਆਂ ਗੰਢਾਉਣ ਆਉਂਦੇ ਤੇ ਦਿਲ ਵੀ ਨਾਲ ਗੰਢੇ ਜਾਂਦੇ। ਜਦੋਂ ਇੰਨੀ ਜੈ ਜੈਕਾਰ ਹੋਣ ਲੱਗ ਗਈ, ਐਡਾ ਨਾਮ ਹੋ ਗਿਆ, ਬਾਹਠ ਦੇਸ਼ਾਂ ਦੇ ਰਾਜੇ ਮਹਾਰਾਜ ਰਵਿਦਾਸ ਜੀਆਂ ਦੇ ਚਰਨਾਂ 'ਚ ਆ ਕੇ ਝੁਕੇ। ਅੜਤਾਲੀ ਰਾਣੀਆਂ ਜਿਨ੍ਹਾਂ ਨੇ ਮਹਾਰਾਜ ਰਵਿਦਾਸ ਜੀਆਂ ਨੂੰ ਗੁਰੂ ਧਾਰਨ ਕੀਤਾ। ਸੁਣਿਆ, ਜਦੋਂ ਜੈ ਜੈਕਾਰ ਵੱਧ ਗਈ, ਵੱਡੇ ਵੱਡੇ ਸੇਠ, ਵੱਡੇ ਵੱਡੇ ਧਨਾਢ ਲੋਕ ਜਦੋਂ ਸਿਜਦਾ ਕਰਨ ਆਉਣ ਲੱਗੇ ਨਾ, ਮੱਥਾ ਟੇਕਣ ਆਉਣ ਲੱਗੇ, ਕਹਿੰਦੇ ਉਸ ਵੇਲੇ ਦਾ ਰਾਜਾ ਸੀ ਜਿਹੜਾ ਨਾਗਰਮਲ, ਜਾਣਦੇ ਹੋ, ਰਾਜੇ ਨਾਗਰਮਲ ਕੋਲ ਪੰਡਤ ਇਕੱਠੇ ਹੋ ਕੇ ਗਏ ਸਾਰੇ। ਪੰਡਤ ਕਹਿੰਦੇ ਨੇ, ਕਹਿੰਦੇ ਰਾਜਨਾ ਤੇਰੇ ਕੋਲ ਅਸੀਂ ਅਪੀਲ ਲੈ ਕੇ ਆਏ ਆ। ਕਹਿੰਦਾ ਕਾਹਦੀ? ਕਹਿੰਦੇ ਅਪੀਲ ਤੇਰੇ ਕੋਲ ਇਹ ਲੈ ਕੇ ਆਏ ਆ, ਤੇਰੇ ਰਾਜ ਵਿੱਚ ਸਾਡਾ ਧਰਮ ਭ੍ਰਿਸ਼ਟ ਹੁੰਦਾ ਜਾਂਦਾ ਹੈ। ਕੀ ਹੋ ਗਿਆ ਬਈ, ਧਰਮ ਕਿਉਂ ਭ੍ਰਿਸ਼ਟ ਹੋ ਗਿਆ? ਉਹ ਗੱਲ ਸੁਣ ਰਾਜਨਾ, ਤੇਰੇ ਰਾਜ 'ਚ ਇੱਕ ਸ਼ੂਦਰ ਬੰਦਾ ਜੁੱਤੀਆਂ ਗੰਢਣ ਵਾਲਾ, ਐਂ ਬੋਲਦੇ ਨੇ, ਇੱਕ ਜੁੱਤੀਆਂ ਗੰਢਣ ਵਾਲਾ ਨੀਵੀਂ ਜਾਤ ਦਾ ਸ਼ੂਦਰ, ਉਹ ਕਹਿੰਦੇ ਲੋਕਾਂ ਨੂੰ ਮੁਕਤੀ ਦਾ ਰਾਹ ਦੱਸਦਾ ਹੈ, ਲੋਕਾਂ ਨੂੰ ਨਿਰੰਕਾਰ ਦਾ ਨਾਮ ਜਪਾਉਂਦਾ ਹੈ, ਉਹ ਰੱਬ ਦੇ ਘਰ ਦੀ ਭਗਤੀ ਦੱਸਦਾ ਹੈ। ਉਹ ਕਹਿੰਦੇ ਕੀ ਗੱਲ ਬਈ, ਦੱਸ ਨਹੀਂ ਸਕਦਾ, ਉਹ ਨਾਮ ਜਪਾ ਨਹੀਂ ਸਕਦਾ? ਕਹਿੰਦੇ ਨਾ। ਪੰਡਤ ਕਹਿੰਦੇ ਸਾਨੂੰ ਸਾਨੂੰ ਅਧਿਕਾਰ ਏ, ਵਿਦਵਾਨ ਅਸੀਂ, ਪ੍ਰੋਹਤ ਅਸੀਂ, ਗੁਰੂ ਅਸੀਂ, ਇਹ ਨੀਵੀਂ ਜਾਤ ਦਾ ਬੰਦਾ ਇਹ ਕਿਉਂ ਜਪਾਏਗਾ ਨਾਮ? ਵੱਡੇ ਵੱਡੇ ਲੋਕ ਉਹਦੇ ਚਰਨਾਂ 'ਚ ਸਿਜਦੇ ਕਰਦੇ ਨੇ। ਰਾਜਾ ਨਾਗਰਮਲ ਕਹਿੰਦਾ ਫੇਰ ਕੀ ਕਰੀਏ ਦੱਸੋ? ਕਹਿੰਦੇ ਐਂ ਕਰੋ ਜੀ, ਇਹਨੂੰ ਰੋਕੋ, ਜੇ ਨਾ ਰੋਕਿਆ ਅਸੀਂ ਬਗਾਵਤ ਕਰਾਂਗੇ, ਰੋਕੋ ਇਹਨੂੰ। ਸੁਣਿਓ, ਰਾਜਾ ਨਾਗਰਮਲ ਕਹਿੰਦਾ ਹੈ, ਕਹਿੰਦਾ ਵੀ ਮੈਂ ਹੁਣ ਕਿਵੇਂ ਰੋਕ ਸਕਦਾ, ਕਿਵੇਂ ਰੋਕਾਂਗਾ? ਰੱਬ ਦਾ ਨਾਮ ਜਪਣ ਦਾ ਸਾਰਿਆਂ ਨੂੰ ਅਧਿਕਾਰ ਹੈ, ਸਾਰਿਆਂ ਨੂੰ ਅਧਿਕਾਰ ਹੈ, ਮੈਂ ਕਿਵੇਂ ਰੋਕਾਂਗਾ? ਧਿਆਨ ਦਿਓ, ਉਸ ਵੇਲੇ ਨਾ ਰਾਜਾ ਨਾਗਰਮਲ ਕਹਿੰਦਾ, ਮੈਂ ਸੁਣਿਆ ਮਹਾਰਾਜ ਰਵਿਦਾਸ ਜੀ ਵੀ ਬੜੇ ਰੱਬ ਦੇ ਪਿਆਰੇ ਮਹਾਪੁਰਸ਼ ਨੇ, ਮੈਨੂੰ ਸਮਾਂ ਦਿਓ। ਪੰਡਤਾਂ ਨੂੰ ਕਹਿੰਦਾ, ਮੈਨੂੰ ਸਮਾਂ ਦਿਓ, ਮੈਂ ਫੈਸਲਾ ਕਰਾਂਗਾ। ਦੋ ਦਿਨ ਲੰਘੇ, ਚਾਰ ਦਿਨ ਲੰਘੇ, ਦਸ ਦਿਨ ਲੰਘੇ, ਜਿਵੇਂ ਲੋਕੀ ਸਿਜਦੇ ਕਰਨ ਆਉਂਦੇ ਨੇ ਉਵੇਂ ਹੀ ਜੈ ਜੈਕਾਰ ਫੇਰ ਮਹਾਰਾਜ ਰਵਿਦਾਸ ਜੀ ਸਿਜਦੇ ਹੁੰਦੇ ਨੇ, ਜੈ ਜੈਕਾਰਾਂ ਹੁੰਦੀਆਂ ਨੇ। ਇੱਕ ਦਿਨ ਪੰਡਤ ਇਕੱਠੇ ਹੋ ਕੇ ਫੇਰ ਗਏ, ਜਾ ਕੇ ਕਹਿੰਦੇ ਮਹਾਰਾਜ ਰਵਿਦਾਸ ਜੀ ਬਾਰੇ, ਕਹਿੰਦੇ ਰਾਜਨਾ ਤੈਨੂੰ ਅਪੀਲ ਕੀਤੀ ਸੀ, ਉਹ ਸ਼ੂਦਰ ਜੁੱਤੀਆਂ ਗੰਢਣ ਵਾਲਾ ਲੋਕਾਂ ਨੂੰ ਨਾਮ ਜਪਾਉਂਦਾ ਹੈ, ਉਹ ਨਹੀਂ ਜਪਾ ਸਕਦਾ। ਸੁਣਿਓ, ਰਾਜਾ ਨਾਗਰਮਲ ਪਤਾ ਕੀ ਕਹਿੰਦਾ? ਕਹਿੰਦਾ ਗੱਲ ਸੁਣੋ, ਤੁਸੀਂ ਕੀ ਚਾਹੁੰਦੇ ਹੋ? ਕੀ ਚਾਹੁੰਦੇ ਹੋ ਤੁਸੀਂ? ਨਾਮ ਰਵਿਦਾਸ ਨਾ ਜਪਾਏ? ਕਹਿੰਦੇ ਇਹੀ ਚਾਹੁੰਦੇ। ਉਹਦਾ ਬੰਦ ਕਰੋ ਲੋਕਾਂ ਦਾ ਆਉਣਾ, ਅਸੀਂ ਲੋਕਾਂ ਨੂੰ ਨਾਮ ਜਪਾ ਸਕਦੇ ਹਾਂ, ਭਗਤੀ ਕਰਾ ਸਕਦੇ ਹਾਂ। ਉਸ ਵੇਲੇ ਰਾਜਾ ਨਾਗਰਮਲ ਕਹਿੰਦਾ ਤੁਹਾਡਾ ਕੀ ਕਹਿਣਾ ਹੈ? ਕਹਿੰਦੇ ਸਾਡੇ ਦੇਵਤੇ, ਸਾਡਾ ਰੱਬ, ਸਾਡਾ ਭਗਵਾਨ, ਸਾਡਾ ਹੱਕ ਹੈ ਰੱਬ ਤੇ, ਇਹ ਸ਼ੂਦਰ ਬੰਦਾ ਨਾਮ ਨਹੀਂ ਜਪਾ ਸਕਦਾ। ਰਾਜਾ ਨਾਗਰਮਲ ਤਾਂ ਦੁਬਿਧਾ 'ਚ ਫਸ ਗਿਆ। ਉਹ ਕਹਿੰਦਾ ਜੇ ਮੈਂ ਇਹਨਾਂ ਦੀ ਨਾ ਸੁਣੀ, ਇਹ ਨਾਰਾਜ਼ ਹੁੰਦੇ ਨੇ, ਬਗਾਵਤ ਖੜੀ ਕਰਦੇ ਨੇ, ਕਰੀਏ ਕੀ ਹੁਣ? ਰਾਜਾ ਨਾਗਰਮਲ ਐਂ ਕਹਿੰਦਾ, ਕਹਿੰਦਾ ਇਦਾਂ ਕਰਦੇ ਆ ਆਪਾਂ, ਸੁਣਿਓ, ਐਂ ਕਰਦੇ ਆ, ਤੁਸੀਂ ਕੀ ਕਹਿੰਦੇ ਹੋ ਵੀ ਤੁਹਾਡਾ ਭਗਵਾਨ ਹੈ, ਤੁਹਾਡੇ ਦੇਵਤੇ, ਤੁਹਾਡੇ ਮਹਾਪੁਰਸ਼, ਤੁਹਾਡਾ ਰੱਬ? ਕਹਿੰਦੇ ਹਾਂ। ਰਾਜਾ ਨਾਗਰਮਲ ਕਹਿੰਦਾ ਇਦਾਂ ਕਰਦੇ ਆ, ਰਵਿਦਾਸ ਜੀ ਨੂੰ ਵੀ ਬੁਲਾਉਂਦੇ ਆ। ਉਹਨੇ ਇੱਕ ਨੀਤੀ ਵਰਤੀ, ਕਹਿੰਦਾ ਰਵਿਦਾਸ ਨੂੰ ਵੀ ਬੁਲਾਉਂਦੇ ਆ, ਤੁਹਾਨੂੰ ਵੀ ਬੁਲਾਵਾਂਗੇ, ਰਵਿਦਾਸ ਨੂੰ ਵੀ ਤੇ ਤੁਹਾਨੂੰ ਵੀ ਬੁਲਾਵਾਂਗੇ। ਕਹਿੰਦਾ ਤੁਸੀਂ ਆਪਣੇ ਦੇਵਤੇ ਚੁੱਕ ਕੇ ਲਿਆਓ ਮੰਦਰਾਂ ਚੋਂ। ਫੇਰ ਕਹਿੰਦਾ ਤੁਸੀਂ ਆਪਣੇ ਦੇਵਤੇ ਚੁੱਕ ਕੇ ਲਿਆਓ ਜਿਨ੍ਹਾਂ ਦੀ ਪੂਜਾ ਕਰਦੇ ਹੋ। ਨਦੀ ਦੇ ਪਾਰਲੇ ਬੰਨੇ ਰੱਖਾਂਗੇ ਮੂਰਤੀਆਂ ਦੇਵਤਿਆਂ ਦੀਆਂ। ਪਹਿਲਾਂ ਬੁਲਾਇਓ ਤੁਸੀਂ ਆਪਣੇ ਰੱਬ ਨੂੰ, ਆਪਣੇ ਦੇਵਤਿਆਂ ਨੂੰ ਪਹਿਲਾਂ ਤੁਸੀਂ ਬੁਲਾਇਓ, ਫੇਰ ਬੁਲਾਏਗਾ ਰਵਿਦਾਸ। ਜਿੰਦੇ ਬੁਲਾਉਣ ਤੇ ਦੇਵਤੇ ਆ ਗਏ ਪਾਣੀ ਤੋਂ ਤੈਰ ਕੇ, ਮੂਰਤੀਆਂ ਆ ਗਈਆਂ ਪਾਣੀ ਤੋਂ ਤੈਰ ਕੇ, ਉਹਨੂੰ ਨਾਮ ਜਪਣ ਜਪਾਉਣ ਦਾ ਹੱਕ ਹੋਏਗਾ, ਦੂਜੇ ਨੂੰ ਨਹੀਂ। ਦੱਸੋ ਸ਼ਰਤ ਮਨਜ਼ੂਰ ਹੈ? ਪੰਡਤ ਅਹੰਕਾਰ 'ਚ ਬੋਲੇ, ਕਹਿੰਦੇ ਗੱਲ ਸੁਣੋ, ਸਾਡੇ ਦੇਵਤੇ ਸਾਨੂੰ ਮੰਤਰ ਪਾਉਂਦੇ ਨੇ, ਅਸੀਂ ਦਿਨ ਰਾਤ ਪੂਜਾ ਕਰੀਏ, ਸਾਡੇ ਬੁਲਾਏ ਤੇ ਸਾਡੇ ਆਉਣਗੇ ਨਹੀਂ ਦੇਵਤੇ, ਸਾਨੂੰ ਸ਼ਰਤ ਮਨਜ਼ੂਰ ਹੈ। ਕਹਿੰਦੇ ਜਾਓ ਫਿਰ। ਸਾਰੇ ਪਾਸੇ ਰੋਲਾ ਪੈ ਗਿਆ, ਪੰਡਤ ਦੌੜੇ ਜਾਂਦੇ ਨੇ, ਸੁਨੇਹਾ ਭੇਜ ਕੇ ਰਾਜੇ ਰਾਜੇ ਨਾਗਰਮਲ ਨੇ ਮਹਾਰਾਜ ਰਵਿਦਾਸ ਜੀ ਨੂੰ ਵੀ ਬੁਲਾਇਆ, ਤੁਸੀਂ ਵੀ ਆਓ। ਪੰਡਤ ਵੀ ਆ ਗਏ। ਕਹਿੰਦੇ ਨਦੀ ਦੇ ਕਿਨਾਰੇ ਤੇ ਐਡਾ ਵੱਡਾ ਇਕੱਠ ਹੋ ਗਿਆ, ਲੋਕਾਂ ਵਿੱਚ ਰੋਲਾ ਪੈ ਗਿਆ। ਕਹਿੰਦੇ ਜਿਹੜਾ ਰਵਿਦਾਸ ਦਿਨ ਰਾਤ ਨਾਮ ਜਪਾਉਂਦਾ, ਭਗਤੀ ਕਰਾਉਂਦਾ ਹੈ, ਅੱਜ ਉਹਦੀ ਪਰਖ ਕੀਤੀ ਜਾਏਗੀ, ਵੇਖਿਆ ਜਾਏਗਾ, ਵੇਖਾਂਗੇ ਉਹਦਾ ਭਗਵਾਨ ਕਿਵੇਂ ਸੁਣਦਾ ਹੈ। ਸੁਣਿਓ, ਪੰਡਤ ਲੋਕ ਆਪਣੇ ਦੇਵਤੇ ਮੂਰਤੀਆਂ ਚੁੱਕ ਕੇ ਜਦੋਂ ਨਦੀ ਦੇ ਕਿਨਾਰੇ ਲਿਆਏ ਨਾ, ਪਰਲੇ ਪਾਸੇ ਸਜਾਤੀਆਂ। ਲੋਕਾਂ ਦਾ ਇਕੱਠ, ਵੇਖਣ ਵਾਲੇ ਆਏ ਬੜੇ, ਕੁਛ ਮਹਾਰਾਜ ਰਵਿਦਾਸ ਜੀ ਦੇ ਸ਼ਰਧਾਲੂ, ਕੁਛ ਤਮਾਸ਼ਾ ਵੇਖਣ ਵਾਲੇ, ਵੇਖੋ ਕੀ ਬਣਦਾ। ਰਾਜਾ ਨਾਗਰਮਲ ਕੁਰਸੀ ਡਾਹ ਕੇ ਬੈਠਾ ਨਦੀ ਦੇ ਕਿਨਾਰੇ, ਨਾਲ ਐਂ ਬੋਲਦਾ ਹੈ, ਕਹਿੰਦਾ ਗੱਲ ਸੁਣੋ, ਤੁਸੀਂ ਕੀ ਕਹਿੰਦੇ ਹੋ ਵੀ ਰਵਿਦਾਸ ਨਾਮ ਨਹੀਂ ਜਪ ਸਕਦਾ? ਕਹਿੰਦੇ ਨਾ। ਰਾਜਾ ਨਾਗਰਮਲ ਕਹਿੰਦਾ ਜਿੰਦੇ ਬੁਲਾਏ ਤੇ ਦੇਵਤੇ ਆ ਗਏ, ਉਹਨੂੰ ਹੱਕ ਹੋਏਗਾ ਨਾਮ ਜਪਣ ਦਾ, ਤੁਸੀਂ ਫਿਰ ਕਦੇ ਰੋਕ ਨਹੀਂ ਸਕਦੇ। ਕਹਿੰਦੇ ਅਸੀਂ ਤਾਂ ਕਿਹਾ। ਲੋਕੀ ਟਿਕਟਕੀਆਂ ਲਗਾ ਕੇ ਬੈਠੇ, ਪਾਰਲੇ ਬੰਨੇ ਨਦੀ ਦੇ ਦੇਵਤੇ ਖੜਾਤੇ ਪੰਡਤਾਂ ਨੇ। ਰਾਜਾ ਨਾਗਰਮਲ ਪੁੱਛਦਾ, ਕਹਿੰਦਾ ਪਹਿਲਾਂ ਰਵਿਦਾਸ ਜੀ ਬੁਲਾਉਣ ਜਾਂ ਤੁਸੀਂ? ਹੰਕਾਰ 'ਚ ਬੋਲੇ, ਕਹਿੰਦੇ ਸਾਡੇ ਦੇਵਤੇ ਅਸੀਂ ਬੁਲਾਵਾਂਗੇ, ਇਹ ਸ਼ੂਦਰ ਥੋੜੀ ਬੁਲਾਏਗਾ। ਸਾਧ ਸੰਗਤ ਜੀ, ਉਹਨਾਂ ਨੂੰ ਹੰਕਾਰ ਸੀ ਵਿੱਦਿਆ ਤੇ, ਉਹਨਾਂ ਨੂੰ ਹੰਕਾਰ ਸੀ ਪੜ੍ਹਾਈ ਤੇ, ਉਹਨਾਂ ਨੂੰ ਹੰਕਾਰ ਸੀ ਆਪਣੇ ਮੰਤਰਾਂ ਤੇ। ਚੇਤੇ ਰੱਖਿਓ, ਪੜ੍ਹਨਾ ਹੋਰ ਗੱਲ ਹੁੰਦੀ ਏ, ਅੰਦਰੋਂ ਆਵਾਜ਼ ਮਾਰਨਾ ਹੋਰ ਗੱਲ ਏ। ਮੰਤਰ ਤਾਂ ਪੜ੍ਹਨੇ ਆਉਂਦੇ ਸੀ, ਪਰ ਅੰਦਰੋਂ ਆਵਾਜ਼ ਨਹੀਂ ਸੀ, ਅੰਦਰੋਂ ਪ੍ਰੇਮ ਨਾਲ ਨਹੀਂ ਸੀ ਜਗਾਉਣਾ ਆਉਂਦਾ ਭਗਵਾਨ ਨੂੰ। ਕਹਿੰਦੇ ਇਹ ਕਿਉਂ ਬੁਲਾਏਗਾ ਸ਼ੂਦਰ, ਅਸੀਂ ਬੁਲਾਵਾਂਗੇ। ਰਾਜਾ ਨੇ ਹੁਕਮ ਦਿੱਤਾ, ਕਹਿੰਦਾ ਬੁਲਾਓ। ਸਾਧ ਸੰਗਤ ਜੀ, ਉਸ ਵੇਲੇ ਮੰਤਰ ਉਚਾਰਨੇ ਸ਼ੁਰੂ ਕੀਤੇ, ਬੋਲਦੇ ਨੇ ਪੰਡਤ, ਟਿਕਟਕੀ ਲਗਾ ਕੇ ਲੋਕੀ ਇੱਕਦਮ ਵੇਖਦੇ ਨੇ ਪੰਡਤਾਂ ਵੱਲ, ਕਦੇ ਮੂਰਤੀਆਂ ਵੱਲ, ਕਦੇ ਪੰਡਤਾਂ ਵੱਲ, ਮੰਤਰ ਪੜ੍ਹੀ ਜਾਂਦੇ ਨੇ। ਬੋਲਦਿਆਂ ਬੋਲਦਿਆਂ ਮੰਤਰ ਐਡੀ ਉੱਚੀ ਉੱਚੀ ਮੰਤਰ ਪੁਕਾਰਦੇ ਨੇ, ਮੰਤਰ ਪੜ੍ਹਦਿਆਂ ਪੜ੍ਹਦਿਆਂ ਨੂੰ ਅੱਧਾ ਘੰਟਾ ਹੋ ਗਿਆ। ਸੁਣਿਓ, ਜਦੋਂ ਅੱਧਾ ਘੰਟਾ ਲੰਘਿਆ ਨਾ ਮੰਤਰ ਬੋਲਦਿਆਂ ਨੂੰ, ਕੀ ਵੇਖਦੇ ਨੇ ਸਾਧ ਸੰਗਤ? ਇੱਥੇ ਮੈਕ ਜਾ ਕੇ ਬੋਲੋ, ਐ ਨਹੀਂ ਗੱਲ ਬਣਨੀ, ਪ੍ਰਬੰਧਕ ਆਪ ਹੀ ਰੋਲਾ ਪਾਈ ਜਾਂਦੇ ਨੇ। ਦੱਸ, ਧਿਆਨ ਦਿਓ, ਇਕਾਗਰਤਾ ਬਖਸ਼ੋ। ਜਦੋਂ ਆਏ ਮੰਤਰ ਪੜ੍ਹਦੇ ਨੇ, ਅੱਧਾ ਘੰਟਾ ਲੰਘ ਗਿਆ। ਉਹ ਕਹਿੰਦੇ ਜਿਹੜੇ ਦੇਵਤੇ ਨਦੀ ਦੇ ਪਾਰਲੇ ਬੰਨੇ ਖੜਾਏ ਨੇ, ਹਿਲਜੁਲ ਵੀ ਨਹੀਂ ਹੋਈ। ਜਦੋਂ ਸਾਧ ਸੰਗਤ ਜੀ ਘੰਟਾ ਪੂਰਾ ਹੋਇਆ, ਨਾ ਤਾਂ ਕੋਈ ਹਿਲਜੁਲ, ਵਾਰ-ਵਾਰ ਮੰਤਰ ਉਚਾਰਦੇ ਨੇ, ਲੋਕੀ ਟਿਕਟਕੀ ਲਗਾ ਕੇ ਬੈਠੇ, ਹੁਣ ਵੀ ਦੇਵਤੇ ਆਏ, ਹੁਣ ਵੀ ਦੇਵਤੇ ਆਏ। ਰਾਜਾ ਨਾਗਰਮਲ ਜਦੋਂ ਘੰਟਾ ਪੂਰਾ ਹੋ ਗਿਆ, ਪੁੱਛਦਾ ਹੈ ਕਿ ਨਾ ਪੰਡਤੋ, ਉਹ ਤੁਸੀਂ ਤਾਂ ਬੋਲਦੇ ਸੀ ਵੀ ਸਾਡੇ ਦੇਵਤੇ ਮਿੰਟੋ ਮਿੰਟ ਬੁਲਾ ਲਾਂਗੇ, ਇੱਕ ਘੰਟਾ ਹੋ ਗਿਆ ਤੁਹਾਨੂੰ ਬੁਲਾਉਂਦਿਆਂ ਨੂੰ, ਉਹ ਤੁਹਾਡੇ ਦੇਵਤੇ ਅਜੇ ਤਾਂ ਹਿੱਲੇ ਵੀ ਨਹੀਂ, ਆਉਣਾ ਤਾਂ ਦੂਰ ਦੀ ਗੱਲ, ਅਜੇ ਤਾਂ ਹਿੱਲੇ ਵੀ ਨਹੀਂ।
ਪੰਡਤ ਪਤਾ ਕੀ ਕਹਿੰਦੇ? ਕਹਿੰਦੇ ਰਾਜਨ ਅੱਧਾ ਘੰਟਾ ਹੋਰ ਦੇ ਸਾਨੂੰ, ਸਾਡੇ ਦੇਵਤੇ ਨੇ, ਸਾਡੇ ਭਗਵਾਨ ਨੇ, ਸਾਡਾ ਰੱਬ ਸਾਡੀ ਨਹੀਂ ਮੰਨੂ, ਅੱਧਾ ਘੰਟਾ ਦੇ ਬਸ। ਫੇਰ ਲੱਗੇ ਮੰਤਰ ਉਚਾਰਨ। ਉਸੇ ਵੇਲੇ ਜਦੋਂ ਬਾਰ-ਬਾਰ ਪੜ੍ਹਦੇ ਨੇ, ਕਹਿੰਦੇ ਪੜ੍ਹਦਿਆਂ ਪੜ੍ਹਦਿਆਂ ਸਮਾਂ ਲੰਘਿਆ, ਆਵਾਜ਼ਾਂ ਮਾਰਦੇ ਨੇ। ਚੇਤੇ ਰੱਖਿਓ, ਇਹਨਾਂ ਕੋਲ ਮੰਤਰ ਨੇ, ਇਹਨਾਂ ਕੋਲ ਆਵਾਜ਼ਾਂ ਨੇ, ਇਹਨਾਂ ਕੋਲ ਵਿੱਦਿਆ ਹੈ, ਪਰ ਜਿਹੜਾ ਪਿਆਰ ਰਵਿਦਾਸ ਲਈ ਬੈਠਾ ਉਹ ਪ੍ਰੇਮ ਨਹੀਂ ਵਾਹਿਗੁਰੂ ਪ੍ਰਤੀ, ਉਹ ਭਾਵਨਾ ਨਹੀਂ ਹੈ। ਜਦੋਂ ਡੇਢ ਘੰਟਾ ਲੰਘਿਆ, ਰਾਜਾ ਨਾਗਰਮਲ ਫੇਰ ਪੁੱਛਦਾ, ਜਾਣਦੇ ਹੋ, ਰਾਜਾ ਨਾਗਰਮਲ ਫੇਰ ਪੁੱਛਦਾ ਹੈ, ਕਹਿੰਦਾ ਤੁਹਾਡੇ ਦੇਵਤੇ ਤਾਂ ਹਿੱਲੇ ਵੀ ਨਹੀਂ, ਮੂਰਤੀਆਂ ਤਾਂ ਹਿੱਲੀਆਂ ਵੀ ਨਹੀਂ, ਆਉਣਗੀਆਂ? ਉੱਠ ਕੇ ਖੜੇ ਹੋ ਗਏ। ਲੋਕੀ ਟਿਕਟ ਕੀ ਲਗਾ ਕੇ ਵੇਖਦੇ ਨੇ, ਐਡਾ ਦਾਅਵਾ ਠੋਕਦੇ ਸੀ ਵੀ ਰਵਿਦਾਸ ਸ਼ੂਦਰ ਹੈ, ਉਹਨੂੰ ਨਹੀਂ ਅਧਿਕਾਰ ਨਾਮ ਜਪਣ ਦਾ, ਰੱਬ ਉਹਦਾ ਥੋੜਾ, ਸਾਡਾ ਹੈ। ਜਿਹੜੇ ਐਂ ਦਾਅਵੇ ਠੋਕਦੇ ਸੀ ਨਾ, ਉੱਠ ਕੇ ਖੜੇ ਹੋ ਗਏ। ਜਿੰਨੇ ਲੋਕ ਵੇਖਣ ਆਏ, ਕਹਿੰਦੇ ਕੀ ਪਤਾ ਕੋਈ ਕਰਾਮਾਤ ਹੀ ਵਿਖਾਉਣੀ ਹੋਵੇ। ਕੀ ਕਰਨ ਲੱਗੇ ਨੇ? ਪੰਡਤ ਉੱਠ ਕੇ ਪਤਾ ਕੀ ਕਹਿੰਦੇ? ਕਹਿੰਦੇ ਰਾਜਨਾ ਇੱਕ ਗੱਲ ਦੱਸਣੀ ਤੈਨੂੰ, ਤੈਨੂੰ ਇੱਕ ਗੱਲ ਦੱਸਣੀ। ਕਹਿੰਦੇ ਕੀ ਕੀ ਗੱਲ ਦੱਸਣੀ? ਰਾਜੇ ਨੂੰ ਕਹਿਣ ਲੱਗੇ, ਕਹਿੰਦੇ ਤੂੰ ਕਹਿੰਦਾ ਵੀ ਦੇਵਤੇ ਨਦੀ ਪਾਰ ਕਰਕੇ ਆਉਣਗੇ। ਕਹਿੰਦੇ ਰਾਜਨਾ ਅਸੀਂ ਮੰਤਰ ਵੀ ਪੜ੍ਹੇ, ਮੰਤਰ ਵੀ ਉਚਾਰੇ, ਬੁਲਾਇਆ ਵੀ। ਕਹਿੰਦੇ ਇਹ ਸਮਾਂ ਕਲਯੁਗ ਦਾ ਚੱਲਦਾ ਹੈ, ਐਂ ਕਹਿੰਦੇ ਨੇ, ਇਹ ਸਮਾਂ ਕਲਯੁਗ ਦਾ ਚੱਲਦਾ ਹੈ। ਕਹਿੰਦਾ ਫੇਰ, ਕਹਿੰਦਾ ਜਿਹੜੀਆਂ ਤੂੰ ਗੱਲਾਂ ਕਰਦਾ ਨਾ ਵੀ ਦੇਵਤੇ ਤਰ ਕੇ ਆਉਣਗੇ, ਜਿੰਦੇ ਵੱਲ ਤਰ ਕੇ ਆ ਗਏ ਉਹਨੂੰ ਅਧਿਕਾਰ ਨਾਮ ਜਪਣ ਦਾ। ਇਹ ਜਿਹੜੀ ਹੱਥਾਂ ਤੇ ਸਰੋਂ ਜਮਾਉਣ ਦੀ ਤੂੰ ਗੱਲ ਕਰਦਾ ਹੈ ਨਾ, ਇਹ ਗੱਲਾਂ ਹੁੰਦੀਆਂ ਸੀ ਸਤਯੁਗ 'ਚ, ਐਂ ਉਪਦੇਸ਼ ਦਿੰਦੇ ਨੇ। ਇਹ ਗੱਲਾਂ ਸਤਯੁਗ 'ਚ ਸੀ। ਵਾਹਿਗੁਰੂ ਨੂੰ ਯਾਦ ਕਰੀਏ ਤੇ ਆਪਣੇ ਪਿਆਰਿਆਂ ਨੂੰ ਦਰਸ਼ਨ ਦੇਵੇ। ਕਹਿੰਦੇ ਹੁਣ ਸਮਾਂ ਚੱਲਦਾ ਕਲਯੁਗ ਦਾ, ਜਿੰਨੇ ਆ ਜੀਵ ਜੰਤੂ ਬੈਠੇ ਨੇ, ਹੱਥ ਜੋੜ ਕੇ ਬੇਨਤੀ ਕਰਾਂਗੇ, ਆਈਂ ਅਰਦਾਸ ਮਨਜ਼ੂਰ ਕਰਦੇ ਨੇ, ਨਦੀਆਂ ਪਾਰ ਕਰਕੇ ਨਹੀਂ ਆਉਣਾ ਇਹਨਾਂ ਨੇ। ਜਦੋਂ ਪੰਡਤਾਂ ਨੇ ਇੰਨੀ ਗੱਲ ਕਹੀ, ਕਹਿੰਦਾ ਫਿਰ ਹੁਣ ਬੁਲਾਉਂਦੇ ਨਹੀਂ ਤੁਸੀਂ? ਕਹਿੰਦੇ ਨਾ, ਸਾਡੇ ਬੁਲਾਇਆਂ ਤਾਂ ਆਉਂਦੇ ਹੀ ਨਹੀਂ, ਇਹ ਨਹੀਂ ਆਉਣੇ, ਸਮਾਂ ਕਲਯੁਗ ਦਾ ਚੱਲਦਾ ਹੈ। ਰਾਜਾ ਨਾਗਰਮਲ ਤਾੜੀਆਂ ਮਾਰ ਮਾਰ ਹੱਸਦਾ ਹੈ, ਕਹਿੰਦਾ ਪੰਡਤੋ ਤੁਸੀਂ ਤਾਂ ਏਡੇ ਦਾਅਵੇ ਠੋਕਦੇ ਸੀ, ਤੁਸੀਂ ਤਾਂ ਕਹਿੰਦੇ ਸਾਡਾ ਰੱਬ ਸਾਨੂੰ ਹੱਕ ਹੈ, ਇਹ ਸ਼ੂਦਰ ਨਾਮ ਜਪਾਉਂਦਾ, ਨਾਮ ਜਪਦਾ। ਤੁਸੀਂ ਤਾਂ ਕਹਿੰਦੇ ਸੀ ਅਸੀਂ ਆਵਾਜ਼ ਮਾਰਾਂਗੇ, ਸਾਡੀ ਆਵਾਜ਼ ਮਾਰਨ ਤੇ, ਹੁਣ ਸਤਜੋ ਕਲਯੁਗ ਕਰਨ ਲੱਗੇ ਤੁਸੀਂ। ਤੁਹਾਡੇ ਹੱਥ ਖੜੇ ਨੇ? ਕਹਿੰਦੇ ਸਾਡੇ ਹੱਥ ਖੜੇ ਨੇ। ਰਵਿਦਾਸ ਨੂੰ ਕਹੀਏ, ਸੁਣਿਓ, ਨਾਲੇ ਦੇਵਤੇ ਬੁਲਾਏ ਨਹੀਂ ਗਏ। ਹੰਕਾਰ ਵਿੱਚ ਪਤਾ ਕੀ ਬੋਲਦੇ? ਕਹਿੰਦੇ ਜਦੋਂ ਅਸੀਂ ਐਡੇ ਐਡੇ ਮੰਤਰ ਪੜ੍ਹੇ, ਸਾਡੇ ਬੁਲਾਇਆਂ ਤੇ ਦੇਵਤੇ ਨਹੀਂ ਆਏ, ਇੱਕ ਜੁੱਤੀਆਂ ਗੰਢਣ ਵਾਲਾ, ਚਮੜੇ ਦਾ ਕੰਮ ਕੱਢਣ ਕਰਨ ਵਾਲਾ ਸ਼ੂਦਰ, ਇਹਦੇ ਬੁਲਾਏ ਤੇ ਭਗਵਾਨ ਆਏਗਾ?
ਸਾਧ ਸੰਗਤ, ਉਸ ਵੇਲੇ ਰਾਜਾ ਨਾਗਰਮਲ ਕਹਿੰਦਾ ਹੈ, ਕਹਿੰਦਾ ਰਵਿਦਾਸ ਜੀ ਆਓ ਸਾਹਮਣੇ। ਜਦੋਂ ਮਹਾਰਾਜ ਆ ਗਏ ਰਵਿਦਾਸ ਜੀ, ਰਾਜਾ ਨਾਗਰਮਲ ਟਿੱਚਰ ਕਰਕੇ ਬੋਲਦਾ ਮਹਾਰਾਜ ਰਵਿਦਾਸ ਨੂੰ, ਕਹਿੰਦਾ ਤੁਸੀਂ ਪੰਡਤਾਂ ਵਾਲਾ ਬਹਾਨਾ ਲਾਓਗੇ ਕਲਯੁਗ ਸਤਯੁਗ ਵਾਲਾ, ਜਾਂ ਤੁਸੀਂ ਵੀ ਆਪਣੇ ਭਗਵਾਨ ਨੂੰ ਬੁਲਾਓਗੇ? ਤੁਹਾਡੇ ਬੁਲਾਇਆਂ ਤੇ ਆਏਗਾ ਕਿ ਨਹੀਂ? ਇਹ ਹੁੰਦੀ ਭਰਿਆਂ ਹੋਇਆਂ ਦੀ ਨਿਸ਼ਾਨੀ। ਮਹਾਰਾਜ ਰਵਿਦਾਸ ਜੀ ਹੱਥ ਜੋੜ ਕੇ ਪਤਾ ਕਹਿੰਦੇ, ਕਹਿੰਦੇ ਰਾਜਨਾ ਉਹ ਮੇਰੇ ਵਰਗਾ ਗਰੀਬ ਉਹ ਭਗਵਾਨ ਨੂੰ ਬੁਲਾਵੇ, ਮੇਰੀ ਕੀ ਔਕਾਤ ਮੇਰੇ ਬੁਲਾਏ ਤੇ ਨਿਰੰਕਾਰ ਆ ਜੇ। ਪਰ ਤੈਨੂੰ ਇੱਕ ਗੱਲ ਦੱਸਾਂ, ਦਿਲੋਂ ਕੋਈ ਆਵਾਜ਼ ਮਾਰੇ, ਉਹਨੂੰ ਪ੍ਰੇਮ ਵਿੱਚ ਭਿੱਜ ਕੇ ਕੋਈ ਆਵਾਜ਼ ਮਾਰੇ, ਰਾਜਨਾ ਉਹ ਉਹ ਆ ਮੂਰਤੀਆਂ ਤਾਂ ਛੱਡ, ਮੇਰਾ ਰਾਮ, ਮੇਰਾ ਭਗਵਾਨ, ਮੇਰਾ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਉਹ ਤਾਂ ਕਣ ਕਣ ਦੇ ਵਿੱਚ ਸਮਾਇਆ ਹੋਇਆ ਹੈ। ਭਾਵਨਾ ਭਾਵਨਾ ਨਾਲ ਆਵਾਜ਼ ਜੇ ਮਾਰੀਏ, ਇਹ ਪੰਡਤ ਕਹਿੰਦੇ ਨੇ ਵੀ ਸਤਯੁਗ ਚ ਆਉਂਦਾ ਸੀ, ਕਹਿੰਦੇ ਤੂੰ ਭਾਵਨਾ ਨਾਲ ਬੁਲਾ ਤਾਂ ਸਹੀ, ਉਹ ਤਾਂ ਕਲਯੁਗ ਚ ਵੀ ਸਾਹਮਣੇ ਆ ਕੇ ਖੜ ਜਾਂਦਾ, ਉਹ ਤਾਂ ਹੁਣ ਵੀ ਆਏਗਾ। ਜਦੋਂ ਐਸੇ ਬਚਨ ਕੀਤੇ, ਜਦੋਂ ਇੰਨੇ ਪਿਆਰ ਵਿੱਚ ਰਾਜਾ ਪਤਾ ਕੀ ਕਹਿੰਦਾ ਟੀਚਰ ਕਰਕੇ, ਕਹਿੰਦਾ ਪੰਡਤਾਂ ਨੇ ਤਾਂ ਬੁਲਾ ਲਿਆ, ਜੇ ਕਲਯੁਗ ਚ ਆਉਂਦਾ ਫਿਰ ਤੁਸੀਂ ਵੀ ਬੁਲਾਓ। ਸੁਣਿਆ, ਜਦੋਂ ਆਏ ਰਾਜਾ ਨਾਗਰਮਲ ਬੋਲਦਾ ਤੇ ਮਹਾਰਾਜ ਰਵਿਦਾਸ ਜੀ ਨੇ ਬਿਰਤੀ ਜੋੜ ਲਈ, ਨੇਤਰ ਬੰਦ ਕਰ ਲਏ, ਹੱਥ ਜੋੜ ਕੇ ਨਿਰੰਕਾਰ ਦੇ ਚਰਨਾਂ 'ਚ ਐਂ ਬੇਨਤੀ ਕੀਤੀ, ਰਾਜਨਾ ਮੇਰੇ 'ਚ ਕੋਈ ਸਮਰੱਥਾ ਨਹੀਂ ਨਿਰੰਕਾਰ ਨੂੰ ਬੁਲਾਉਣ ਦੀ, ਮੈਂ ਤਾਂ ਵਾਹਿਗੁਰੂ ਦਾ ਤਰਲਾ ਹੀ ਲੈ ਸਕਦਾ, ਦਾਅਵਾ ਨਹੀਂ ਵੀ ਉਹ ਆਏਗਾ ਤੇ ਮੈਂ ਵਿਖਾਵਾਂਗਾ ਲੋਕਾਂ ਨੂੰ, ਨਾ ਨਾ ਨਾ। ਪਰ ਇੱਕ ਗੱਲ ਇਹ ਵੀ ਏ, ਜਿਹੜਾ ਉਹਦੇ ਪ੍ਰੇਮ ਵਿੱਚ ਰੰਗਿਆ ਜਾਵੇ, ਜਿਹੜਾ ਉਹਨੂੰ ਜਿੱਥੇ ਮਰਜ਼ੀ ਖੜ ਕੇ ਉਹਦਾ ਪਿਆਰਾ ਆਵਾਜ਼ ਮਾਰੇ, ਦਿਲੋਂ ਆਵਾਜ਼ ਮਾਰੇ, ਉਹਨੂੰ ਹਾਜ਼ਰ ਹੋਣਾ ਪੈਂਦਾ। ਹੱਥ ਜੋੜ ਲਏ ਮਹਾਰਾਜ ਰਵਿਦਾਸ ਜੀ ਨੇ। ਰਾਜਾ ਨਾਗਰਮਲ ਕਹਿੰਦਾ ਬੁਲਾਓ ਫਿਰ ਆਪਣੇ ਰਾਮ ਨੂੰ, ਬੁਲਾਓ ਆਪਣੇ ਨਿਰੰਕਾਰ ਨੂੰ। ਪੰਡਤ ਵੇਖਦੇ ਨੇ, ਲੋਕ ਵੇਖਦੇ ਨੇ ਵੀ ਕੀ ਬਣੇਗਾ। ਹੱਥ ਜੋੜ ਕੇ ਮਹਾਰਾਜ ਰਵਿਦਾਸ ਜੀ ਨੇ ਇੱਕ ਤਰਲਾ ਲਿਆ ਨਿਰੰਕਾਰ ਦਾ, ਕਹਿੰਦੇ ਮਾਲਕਾ ਜਿੰਨੇ ਲੋਕ ਵੇਖਣ ਵਾਸਤੇ ਆਏ ਨੇ, ਪੰਡਤਾਂ ਨੇ ਆਖਿਆ ਸਤਯੁਗ ਵਿੱਚ ਨਿਰੰਕਾਰ ਆਉਂਦਾ ਸੀ, ਕਲਯੁਗ ਵਿੱਚ ਨਹੀਂ ਆਉਂਦਾ। ਮੇਰੇ ਗਰੀਬ ਨੂੰ ਜੁੱਤੀਆਂ ਗੰਢਣ ਵਾਲੇ ਨੂੰ ਕਿੰਨੇ ਪੁੱਛਣਾ ਹੈ, ਮੈਨੂੰ ਕੌਣ ਜਾਣਦਾ ਹੈ, ਮੇਰੀ ਕੀ ਤੁਹੀਨ ਹੋਣੀ ਹੈ। ਜੇ ਤੂੰ ਅੱਜ ਨਾ ਬੋੜਿਓ, ਇਹ ਚੇਤੇ ਰੱਖੀ ਤੇਰੇ ਨਾਮ ਨੂੰ ਲਾਜ ਲੱਗਣੀ। ਇਹਨਾਂ ਆਖਣਾ ਹੈ ਹੀ ਨਹੀਂ ਭਗਵਾਨ। ਰਾਜੇ ਨਾਗਰਮਲ ਨੇ ਮਜ਼ਾਕ ਉਡਾਉਣਾ ਹੈ, ਮਾਲਕਾ ਜੇ ਮੇਰੇ ਗਰੀਬ ਦੀ ਭਗਤੀ ਤੋਂ ਪ੍ਰਸੰਨ ਹੋਇਆ ਹੈ, ਇੱਥੇ ਗਰੀਬ ਨੂੰ ਦਰਸ਼ਨ ਦੇ ਆ ਕੇ। ਐਂ ਤਰਲਾ ਲਿਆ ਤੇ ਨਾਲੇ ਬੇਨਤੀ ਕੀਤੀ, ਕਹਿੰਦੇ ਮੈਨੂੰ ਨਹੀਂ ਕਿਸੇ ਨੇ ਕੁਝ ਵੀ ਕਹਿਣਾ, ਮੇ ਮੇਰਾ ਨਾਮ ਕੀ, ਮੈਂ ਤਾਂ ਪਹਿਲਾਂ ਜੁੱਤੀਆਂ ਗੰਢਦਾ ਮਹਾਰਾਜ, ਲੋਕੀ ਤੇਰੇ ਨਾਮ ਨੂੰ ਆਵਾਜ਼ਾਂ ਦੇਣਗੇ। ਐਂ ਮਾਰੀ ਸੀ ਆਵਾਜ਼ ਮਹਾਰਾਜ ਰਵਿਦਾਸ ਜੀ ਨੇ, ਨੇਤਰ ਕਰੇ ਬੰਦ, ਐਂ ਬੋਲੇ ਸੀ, ਮੇਰਾ ਕੁਛ ਨਹੀਂ ਗਰੀਬ ਦਾ ਜਾਣਾ, ਕੁਛ ਨਹੀਂ ਗਰੀਬ ਦਾ ਜਾਣਾ, ਜਾਣਾ, ਮੇਰਾ ਕੁਛ ਨਹੀਂ ਗਰੀਬ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ, ਲਾਜ ਲੱਗੂ ਤੇਰੇ ਨਾਮ ਨੂੰ, ਲਾਜ ਲੱਗੂ ਤੇਰੇ ਨਾਮ ਨੂੰ।
ਮੇਰਾ ਕੁਛ ਨੀ ਗਰੀਬ ਦਾ ਜਾਣਾ, ਕੁਛ ਨੀ ਗਰੀਬ ਦਾ ਜਾਣਾ, ਉਹ ਲਾਜ ਲੱਗੂ ਤੇਰੇ ਨਾਮ ਨੂੰ, ਲਾਜ ਲੱਗੂ ਤੇਰੇ ਨਾਮ ਨੂੰ, ਲਾਜ ਲੱਗੂ ਤੇਰੇ ਨਾਮ ਨੂੰ।
ਕੁਛ ਨਹੀਂ ਗਰੀਬ ਦਾ ਜਾਣਾ,
ਕੁਛ ਨੀ ਗਰੀਬ ਦਾ ਜਾਣਾ,
ਉਹ ਲਾਜ ਲੱਗੂ ਤੇਰੇ ਨਾਮ ਨੂੰ,
ਲਾਜ ਲੱਗੂ ਤੇਰੇ ਨਾਮ ਨੂੰ, ਲਾਜ ਲੱਗੂ ਤੇਰੇ ਨਾਮ ਨੂੰ।
ਜਿਵੇਂ ਰੱਖੀ ਸੀ ਦਰੋਪਤਾਂ ਦੀ ਲੱਜਿਆ, ਰੱਖ ਲਈ ਸੀ ਦਰੋਪਤਾਂ ਦੀ ਲੱਜਿਆ, ਉਵੇਂ ਜਿਵੇਂ ਮੇਰੀ ਰੱਖ ਲੈ, ਉਵੇਂ ਜਿਵੇਂ ਮੇਰੀ ਰੱਖ ਲਈ, ਉਵੇਂ ਜਿਵੇਂ ਮੇਰੀ ਰੱਖ ਲਈ।
ਰੱਖੀ ਸੀ ਦਰੋਪਦਾ ਦੀ ਲੱਜਿਆ, ਰੱਖੀ ਸੀ ਦਰੋਪਦਾ ਦੀ ਲੱਜਿਆ, ਉਵੇਂ ਜਿਵੇਂ ਮੇਰੀ ਰੱਖ ਲੈ, ਉਵੇਂ ਜਿਵੇਂ ਮੇਰੀ ਰੱਖ ਲੈ, ਉਵੇਂ ਜਿਵੇਂ ਮੇਰੀ ਰੱਖ ਲੈ।
ਰੱਖੀ ਸੀ ਦਰੋਪਤਾਂ ਦੀ ਜਿਵੇਂ ਰੱਖੀ ਸੀ ਦਰੋਪਤਾਂ
ਲੱਜਿਆ, ਦੀ ਲੱਜਿਆ, ਉਵੇਂ ਜਿਵੇਂ ਮੇਰੀ ਰੱਖ ਲੈ, ਉਵੇਂ ਜਿਵੇਂ ਮੇਰੀ ਰੱਖ ਲੈ, ਉਵੇਂ ਜਿਵੇਂ ਮੇਰੀ ਰੱਖ ਲੈ।
ਤੈਨੂੰ ਰਾਮ ਨੀ ਕਿਸੇ ਨੇ ਆਖਣਾ। ਐਂ ਬੋਲਿਆ ਸੀ ਮਹਾਰਾਜ ਰਵਿਦਾਸ ਨੇ। ਘਟਾਂ ਘਟਾਂ ਦੀਆਂ ਜਾਣਨ ਵਾਲਿਆ, ਇਹ ਗੱਲ ਚੇਤੇ ਰੱਖੀ, ਜੇ ਅੱਜ ਨਾ ਦਰਸ਼ਨ ਦਿੱਤੇ ਤੈਨੂੰ ਨਹੀਂ ਕਿਸੇ ਨੇ ਰਾਮ ਕਹਿਣਾ, ਫਿਰ ਲੋਕਾਂ ਕਹਿਣਾ ਹੈ ਹੀ ਨਹੀਂ ਮਾਲਕ। ਤੈਨੂੰ ਰਾਮ ਕਿਸੇ ਨਹੀਂ ਆਖਣਾ ਜੇ ਤੂੰ ਮੇਰੀ ਲਾਜ ਨਾ ਰੱਖੀ, ਤੈਨੂੰ ਰਾਮ ਕਿਸੇ ਨਹੀਂ ਆਖਣਾ ਵੀ ਜੇ ਤੂੰ ਮੇਰੀ ਲਾਜ ਨਾ ਰੱਖੀ।
ਤੈਨੂੰ ਰਾਮ ਨੀ ਕਿਸੇ ਨੇ ਆਖਣਾ ਜੇ ਤੂੰ ਮੇਰੀ ਲਾਜ ਨਾ ਰੱਖੀ,
ਆਖਣਾ ਜੇ ਤੂੰ ਮੇਰੀ
ਲਾਜ ਨਾ ਰੱਖੀ।
ਆਏ ਜਦੋਂ ਬੇਨਤੀ ਕੀਤੀ, ਤਰਲਾ ਲਿਆ, ਕਹਿੰਦੇ ਆਏ ਬੇਨਤੀ ਕਰਕੇ ਹੱਥ ਜੋੜ ਲਏ। ਸੁਣਿਓ, ਮਹਾਰਾਜ ਰਵਿਦਾਸ ਜੀਆਂ ਨੇ ਹੱਥ ਜੋੜੇ, ਤਰਲਾ ਲਿਆ। ਪੰਡਤ ਵੀ ਬੈਠੇ ਵੇਖਦੇ ਨੇ, ਲੋਕ ਤਮਾਸ਼ਗੀਰ ਵੇਖੇ। ਪੰਡਤ ਕਹਿੰਦੇ ਜਦੋਂ ਇਹਦੇ ਤੋਂ ਨਾ ਸੱਦਿਆ ਗਿਆ ਰੌਲਾ ਪਾਵਾਂਗੇ, ਤੋਹੀਨ ਕਰਾਂਗੇ, ਜੁੱਤੀਆਂ ਗੰਢਣ ਵਾਲਾ ਸਾਡੇ ਬਰਾਬਰ ਨਾਮ ਜਪਾਏਗਾ। ਲਈ ਤਾਂ ਈਰਖਾ ਬੈਠੇ ਨੇ, ਪਰ ਇਹ ਨਹੀਂ ਸੀ ਪਤਾ। ਕਹਿੰਦੇ ਮਹਾਰਾਜ ਰਵਿਦਾਸ ਜੀਆਂ ਨੇ ਹੱਥ ਜੋੜੇ, ਪਹਿਲੀ ਬੇਨਤੀ ਕਰਕੇ ਫਿਰ ਮੁਖ ਤੋਂ ਇੱਕ ਬਚਨ ਉਚਾਰਿਆ। ਸੁਣਿਓ, ਮਹਾਰਾਜ ਬਾਣੀ ਉਚਾਰਦੇ ਨੇ, ਚਾਲੀ ਸ਼ਬਦ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹਨ। ਮਹਾਰਾਜ ਦੇ ਚਾਲੀ ਸ਼ਬਦ। ਮਹਾਰਾਜ ਨੇ ਫਿਰ ਬਚਨ ਉਚਾਰਿਆ, ਹੱਥ ਜੋੜੇ, ਹੱਥ ਜੋੜ ਕੇ ਫਿਰ ਮੁਖੋਂ ਬਾਣੀ ਦੀ ਉਚਾਰਨਾ ਕਰਦੇ। ਕੀ ਬੋਲਦੇ ਨੇ? ਹੇ ਅਕਾਲ ਪੁਰਖ ਵਾਹਿਗੁਰੂ, ਇੱਕ ਵਾਰੀ ਕਿਰਪਾ ਕਰਦੇ ਬਸ। ਨਦੀ ਦੇ ਕਿਨਾਰੇ ਤੇ ਬੈਠੇ ਸੰਗਤ ਜਿਹੜੀ ਨਾਲ ਆਈ, ਕਹਿੰਦੇ ਭਾਈ ਪਿੱਛੇ ਪਿੱਛੇ ਬੋਲੋ। ਕੀ ਬੋਲਿਆ ਸੀ ਉਦੋਂ? ਸਗਲ ਪਵਨ ਕੇ ਨਾਇਕਾ, ਆਏ ਮਾਰੀ ਸੀ ਆਵਾਜ਼ ਮਹਾਰਾਜ ਨੇ, ਸਗਲ ਪਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾਏ ਜੀ। ਸਗਲ ਪਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾਏ ਜੀ।
ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ ਜੀ। ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ ਜੀ।
ਇੱਕ ਛਿਨ ਦਰਸ਼ ਦਿਖਾ ਜਾ, ਇੱਕ ਛਿਨ ਦਰਸ਼ ਦਿਖਾ ਜਾ,
ਇੱਕ ਛਿਨ ਦਰਸ ਦਿਖਾ ਜਾ, ਇੱਕ ਛਿਨ ਦਰਸ ਦਿਖਾ ਜਾ,
ਇੱਕ ਛਿਨ ਦਰਸ਼ ਦਿਖਾ ਜਾ,
ਇੱਕ ਛਿਨ ਦਰਸ ਦਿਖਾ ਜਾ।
ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾ ਜਾ। ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾ ਜਾ।
ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾ ਜਾ। ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾ ਜਾ।
ਜਦੋਂ ਮਹਾਰਾਜ ਨੇ ਸਾਰ ਸੰਗਤ ਆਏ ਆਵਾਜ਼ ਦਿੱਤੀ, ਸ਼ਬਦ ਬੋਲਿਆ, ਕਹਿੰਦੇ ਉਸ ਵੇਲੇ ਰੌਲਾ ਪੈ ਗਿਆ। ਨਦੀ ਦੇ ਕਿਨਾਰੇ ਤੇ ਲੋਕ ਖੜੇ ਉੱਚੀ ਉੱਚੀ ਆਵਾਜ਼ਾਂ ਮਾਰਦੇ ਨੇ, ਰੌਲਾ ਪੈ ਗਿਆ। ਕੀ ਰੌਲਾ ਪੈਂਦਾ ਹੈ? ਕਹਿੰਦੇ ਉੱਚੀ ਉੱਚੀ ਆਵਾਜ਼ਾਂ ਮਾਰਦੇ ਲੋਕ, ਕਹਿੰਦੇ ਰਵਿਦਾਸ ਜੀ ਉਹ ਤੁਹਾਡੀ ਜੈ ਜੈਕਾਰ ਹੋ ਗਈ। ਕੀ ਵੇਖਦੇ ਨੇ? ਕਹਿੰਦੇ ਉਹ ਸਾਹਮਣੇ ਤੱਕੋ, ਜਿਹੜੇ ਪੰਡਤਾਂ ਦੇ ਦੇਵਤੇ ਸੀ ਉਹ ਪਾਣੀ ਤੋਂ ਤੈਰਦੇ ਆ ਰਹੇ ਨੇ। ਬੋਲੋ ਸ਼੍ਰੀ
ਵਾਹਿਗੁਰੂ।
ਤੁਰੇ ਆਉਂਦੇ ਨੇ।
ਇੱਕ ਦੂਜੇ ਨੂੰ ਪੰਡਤ ਪੁੱਛਦੇ ਨੇ ਹੈਰਾਨ ਹੋ ਕੇ, ਉਹ ਕਹਿੰਦੇ ਤੁਹਾਨੂੰ ਵੀ ਦਿਸਦੇ ਨੇ? ਇੱਕ ਦੂਜੇ ਨੂੰ ਦੇਵਤੇ ਆਉਂਦੇ ਤੈਰਦੇ ਤੁਹਾਨੂੰ ਵੀ ਦਿਸਦੇ ਨੇ? ਰਾਜਾ ਨਾਗਰਮੱਲ ਹੱਥ ਨਾ ਰਹੀ, ਐਡੇ ਚਾਅ ਵਿੱਚ ਉੱਠ ਕੇ ਖੜਾ ਹੋ ਗਿਆ, ਕਹਿੰਦਾ ਸੱਚਮੁੱਚ ਇਹ ਬੈਠਾ ਆਵਾਜ਼ਾਂ ਮਾਰਦਾ ਹੈ, ਦੇਵਤੇ ਤੁਰੇ ਹੁੰਦੇ ਨੇ। ਸਾਧ ਸੰਗਤ ਆਵਾਜ਼ ਮਾਰੀ, ਦੇਵਤੇ ਤੈਰਦੇ ਤੈਰਦੇ ਜਿੱਥੇ ਮਹਾਰਾਜ ਰਵਿਦਾਸ ਜੀ ਬੈਠੇ ਨੇ, ਮਹਾਰਾਜ ਜਿੱਥੇ ਬੈਠੇ ਅੱਗੇ ਖੜ ਗਏ ਆ ਕੇ। ਜਦੋਂ ਅੱਗੇ ਖੜੇ, ਸੰਗਤਾਂ ਵੇਖਦੀਆਂ ਐ, ਪੰਡਤ ਵੇਖਦੇ ਨੇ, ਰਾਜਾ ਨਾਗਰਮੱਲ ਵੇਖਦਾ ਹੈ, ਆਸਣ ਛੱਡ ਕੇ ਉਸੇ ਵੇਲੇ ਪਿੱਛੇ ਹਟ ਗਿਆ। ਉਹ ਜਿਹਨੂੰ ਲੋਕੀ ਸ਼ੂਦਰ ਕਹਿੰਦੇ ਨੇ, ਪੰਡਤੋ ਜਿਹਨੂੰ ਤੁਸੀਂ ਸ਼ੂਦਰ ਆਖਦੇ ਰਹੇ, ਜਿਹਨੂੰ ਤੁਸੀਂ ਜੁੱਤੀਆਂ ਗੰਢਣ ਵਾਲਾ ਆਖਦੇ ਰਹੇ, ਉਹ ਇਹ ਕਿਸੇ ਭਗਵਾਨ ਤੋਂ ਘੱਟ ਨਹੀਂ ਜੇ। ਰਾਜਾ ਨਾਗਰਮਲ ਐਂ ਬੋਲਦਾ, ਧੰਨ ਰਵਿਦਾਸ, ਧੰਨ ਰਵਿਦਾਸ। ਮਹਾਰਾਜ ਰਵਿਦਾਸ ਨੂੰ ਕੋਈ ਫਰਕ ਨਹੀਂ, ਹੱਥ ਜੋੜੇ ਇੱਕੋ ਗੱਲ ਬੋਲੀ ਜਾਂਦੇ ਨੇ, ਇੱਕ ਛਿਨ ਦਰਸ਼ ਦਿਖਾ ਜਾ, ਇੱਕ ਛਿਨ ਦਰਸ਼ ਦਿਖਾ ਜਾ,
ਇੱਕ ਛਿਨ ਦਰਸ਼ ਦਿਖਾ ਜਾ, ਇੱਕ ਛਿਨ ਦਰਸ਼ ਦਿਖਾ ਜਾ, ਇੱਕ ਛਿਨ ਦਰਸ਼ ਦਿਖਾ ਜਾ, ਇੱਕ ਛਿਨ ਦਰਸ਼ ਦਿਖਾ ਜਾ,
ਇੱਕ ਛਿਨ ਦਰਸ਼ ਦਿਖਾ ਜਾ, ਇੱਕ ਛਿਨ ਦਰਸ਼ ਦਿਖਾ ਜਾ,
ਇੱਕ ਛਿਨ ਦਰਸ਼ ਦਿਖਾ ਜਾ, ਇੱਕ ਛਿਨ ਦਰਸ਼ ਦਿਖਾ ਜਾ।
ਆਏ ਜਦੋਂ ਆਵਾਜ਼ ਮਾਰੀ ਕਹਿੰਦੇ ਦਰਸ਼ਨ ਕੀਤੇ ਦਿਖਾ ਜਾ, ਬਸ ਸਾਹਮਣੇ ਖੜ ਗਏ ਦੇਵਤੇ। ਜਦੋਂ ਮਹਾਰਾਜ ਦੇ ਨੇਤਰ ਖੁੱਲੇ ਮਹਾਰਾਜ ਰਵਿਦਾਸ ਜੀਆਂ ਦੇ, ਉਸ ਵੇਲੇ ਸਾਹਮਣੇ ਵੇਖਿਆ, ਲੋਕੀ ਕਹਿੰਦੇ ਧੰਨ ਰਵਿਦਾਸ, ਧੰਨ ਰਵਿਦਾਸ। ਜਦੋਂ ਨਦੀ ਦਾ ਕਿਨਾਰਾ ਇਹਨਾਂ ਜਕਾਰਿਆਂ ਨਾਲ ਗੂੰਜ ਉੱਠਿਆ ਨਾ, ਮਹਾਰਾਜ ਰਵਿਦਾਸ ਜੀਆਂ ਦੇ ਨੇਤਰਾਂ ਚੋਂ ਜਲ ਵਗਦਾ ਹੈ। ਕਹਿੰਦੇ ਮਾਲਕਾ ਐਂ ਗਰੀਬ ਦੀ ਲਾਜ ਰੱਖਦਾ ਤੂੰ। ਰਾਜਾ ਨਾਗਰਮਲ ਸੀ ਨਾ ਜਿਹੜਾ, ਸੁਣਿਓ, ਰਾਜਾ ਨਾਗਰਮਲ ਜਿਹੜੇ ਆਸਣ ਤੇ ਬੈਠਾ ਸੀ, ਉਤਰ ਕੇ ਧੰਨ ਮਹਾਰਾਜ ਰਵਿਦਾਸ ਜੀਆਂ ਦੇ ਚਰਨਾਂ ਤੇ ਢਹਿ ਪਿਆ, ਸਿਰ ਰੱਖਤਾ ਰਾਜੇ ਨੇ। ਜਿਹੜਾ ਟਿਚਰਾਂ ਕਰਦਾ ਸੀ, ਪਤਾ ਕੀ ਕਹਿੰਦਾ ਕਿ ਨਾ ਮਹਾਰਾਜ ਜੀ ਉਹ ਮੇਰੇ ਤੋਂ ਭੁੱਲ ਹੋ ਗਈ, ਮੈਂ ਤੁਹਾਨੂੰ ਉੱਚੇ ਬੋਲ ਬੋਲੇ, ਮੈਨੂੰ ਮਾਫ ਕਰ ਦਿਓ। ਰਾਜੇ ਨਾਗਰਮਲ ਨੇ ਆਵਾਜ਼ ਲਾਈ ਸੀ ਉਸ ਵੇਲੇ, ਐ ਦੁਨੀਆ ਦੇ ਲੋਕੋ, ਕਾਂਸ਼ੀ 'ਚ ਰਹਿਣ ਵਾਲਿਓ, ਇਹ ਗੱਲ ਚੇਤੇ ਰੱਖ ਲਿਓ, ਜਿਹਨੂੰ ਤੁਸੀਂ ਸ਼ੂਦਰ ਕਹਿ ਕੇ ਭੰਡਦੇ ਹੋ, ਜਿਹਨੂੰ ਜੁੱਤੀਆਂ ਗੰਢਣ ਵਾਲਾ ਕਹਿੰਦੇ ਹੋ, ਇਹ ਜੁੱਤੀਆਂ ਗੰਢਣ ਵਾਲਾ ਨਹੀਂ, ਮੈਂ ਆਪਣੀਆਂ ਅੱਖਾਂ ਨਾਲ ਆਪ ਵੇਖ ਲਿਆ। ਕੀ ਉਹਨੇ ਬੋਲਦਾ ਸੀ ਫਿਰ ਉਦੋਂ ਰਾਜੇ ਨਾਗਰਮਲ ਨੇ, ਲੋਕੀ ਕਹਿੰਦੇ ਜੋੜੇ ਗੰਢਦਾ, ਲੋਕੀ ਕਹਿੰਦੇ ਜੋੜੇ ਗੰਢਦਾ,
ਲੋਕੀ ਕਹਿੰਦੇ ਜੋੜੇ ਗੰਢਦਾ, ਲੋਕੀ ਕਹਿੰਦੇ ਜੋੜੇ, ਉਹ ਲੋਕੀ ਕਹਿੰਦੇ ਜੋੜੇ ਗੰਢਦਾ, ਲੋਕੀ ਕਹਿੰਦੇ ਜੋੜੇ,
ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।